ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹੁਕਮਾਂ ਤੋਂ ਬਾਅਦ ਅਮਰੀਕਾ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਸੇ ਤਹਿਤ ਸੋਮਵਾਰ ਤਿੰਨ ਫਰਵਰੀ ਨੂੰ ਇੱਕ ਅਮਰੀਕੀ ਫੌਜੀ ਜਹਾਜ਼ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਰਵਾਨਾ ਹੋਇਆ। ਇਹ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਿਆ। ਇਸ ਵਿੱਚ ਇੱਕ ਸੌ ਪੰਜ ਲੋਕ ਸਵਾਰ ਸਨ ਤੇ ਬਹੁਤੇ ਪੰਜਾਬੀ ਨੇ। ਇਹਨਾਂ ਨੌਜਵਾਨਾਂ 'ਚ ਕਪੂਰਥਲਾ ਦੇ ਪਿੰਡ ਤਰਫ ਬਹਿਬਲ ਬਹਾਦਰ ਦਾ ਵਸਨੀਕ ਗੁਰਪ੍ਰੀਤ ਸਿੰਘ ਵੀ ਸ਼ਾਮਲ ਹੈ, ਜਿਸ ਤੋਂ ਬਾਅਦ ਪਰਿਵਾਰ ਬਹੁਤ ਜ਼ਿਆਦਾ ਸਦਮੇ 'ਚ ਹੈ।
ਤਰਸੇਮ ਤਰਸੇਮ ਮੇਰਾ ਨਾਂ ਜੀ, ਸਿੱਧੂ ਵਾਲਾ ਤਰਫ ਬਹਿਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ। ਤੇ ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਕੋਈ ਦਸ ਵੀਹ ਪੰਜਾਹ ਕੇ ਕੋਲ ਲੈ ਡੰਗਰ ਉਹ ਵੇਚਿਆ ਦੋ ਮੱਝਾਂ ਵਾਹ ਹਮਾਰੇ।
ਕੋਈ ਡੰਗਰ ਪਸ਼ੂ ਵੇਚ ਕੇ। ਹੁਣ ਹੀ ਪਤਾ ਲੱਗਾ ਵੀ ਆਹ ਗੱਲ ਹੋਈ।
ਏਜੰਟ ਦਾ ਸਾਨੂੰ ਕੋਈ ਪਤਾ ਨਹੀਂ, ਲੁਧਿਆਣੇ ਸਾਈਡ ਤੋਂ ਦੱਸਦੇ ਸੀ ਤੇ ਪੰਤਾਲੀ ਲੱਖ ਰੁਪਏ ਲਾਗੇ ਬੰਨੇ ਸਾਡੇ ਲੱਗ ਗਿਆ। ਹਾਲਾਤ ਇਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਲਿਆ ਲੱਖ ਦੋ ਲੱਖ ਕੇ, ਭੈਣ ਭਰਾ ਕੋਲ, ਕੋਈ ਯਾਰੀ ਦੋਸਤੀ ਉਹਦੀ ਵਿਆਜੀ ਸੀ ਬਾਬਾ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਪਰੇ ਕੋਈ ਮਕਾਨ ਗਹਿਣੇ ਰੱਖਿਆ ਜੀ, ਇੱਦਾਂ ਕਰਕੇ ਪੈਸੇ ਇਕੱਠੇ ਕੀਤੇ। ਮੰਗ ਇਹੀ ਕਰਦੇ ਆ ਵੀ ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਤੇ ਸਾਡੀ ਕਿਤੇ ਕਿਰਪਾ ਕਰੇ। ਅਸੀਂ ਨੰਗ ਹੋ ਗਏ, ਮਕਾਨ ਵੀ ਗਿਆ, ਸਾਡੇ ਕੋਲ ਪੈਸੇ ਦੇ ਹੋਣੇ ਤੇ ਮਕਾਨ ਤੋਂ ਕੱਢੂਗਾ ਅਗਲਾ।
ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮ- ਵਾਪਸ ਆਊਗਾ ਜਾਂ ਕਿੱਦਾਂ ਆਊ। ਅਸੀਂ ਤਾਂ ਸਾਨੂੰ ਗਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ, ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਆਖਿਆ ਵੀ ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਜੂ, ਪਰ ਆ ਤੁਹਾਡੇ ਕੋਲ ਪਤਾ ਲੱਗਾ ਸਾਨੂੰ ਵੀ ਮਤਲਬ ਆ ਰਿਹਾ। ਮਹਾਰਾਜ ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ, ਕੋਈ ਹਾਲਤ ਨਹੀਂ ਰਹੀ। ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ। ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ।
ਅੱਛਾ ਜੀ।
ਤੁਸੀਂ ਦੱਸੋ ਵੀ ਚਾਰ ਪੰਜ ਸੌ ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਬੰਦਾ? ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊਗਾ? ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ? ਕੋਈ ਵਾਹ ਨਹੀਂ ਜੀ ਕਿਸੇ ਬੰਨੇ। ਨਹੀਂ ਤਾਂ ਧੱਕੇ ਖਾਣ ਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਟੀ ਦਾ ਜੁਗਾੜ ਹੋਵੇ। ਰਿਸ਼ਤੇਦਾਰਾਂ ਨੇ ਵੱਖ ਕਹਿਣਾ ਪੈਸੇ ਮੋੜ, ਜਿਹਦੇ ਕੋਲ ਮੰਗਾ ਇੰਨਾ ਰੁਪਈਆ ਚੱਕਿਆ ਵਾ, ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦਿਓ ਜਾਂ ਪੈਸੇ ਦਿਓ। ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਮਦਦ ਕਰ ਜਾਵੇ ਤਾਂ ਮਾੜੀ ਮੋਟੀ ਤੇ ਚਲੋ ਅਸੀਂ ਮਤਲਬ ਮਾੜੇ ਮੋਟੇ ਰੋਟੀ ਖਾਂਦੇ ਰਹਿ ਜਾਂਗੇ।
ਪਰਿਵਾਰ ਦਾ ਕਹਿਣਾ ਹੈ ਕਿ ਗੁਰਪ੍ਰੀਤ ਘਰ ਦੇ ਹਾਲਾਤ ਸੁਧਾਰਨ ਦਾ ਸੁਪਨਾ ਲੈ ਕੇ ਵਿਦੇਸ਼ ਗਿਆ ਸੀ, ਪਰ ਹੁਣ ਡਿਪੋਰਟ ਹੋਣ ਨਾਲ ਉਸਦੇ ਸਾਰੇ ਸੁਪਨੇ ਟੁੱਟ ਗਏ ਨੇ। Bureau report, G K R T V. ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹੁਕਮਾਂ ਤੋਂ ਬਾਅਦ ਅਮਰੀਕਾ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਸੇ ਤਹਿਤ ਸੋਮਵਾਰ ਤਿੰਨ ਫਰਵਰੀ ਨੂੰ ਇੱਕ ਅਮਰੀਕੀ ਫੌਜੀ ਜਹਾਜ਼ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਰਵਾਨਾ ਹੋਇਆ ਇਹ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਿਆ। ਇਸ ਵਿੱਚ ਇੱਕ ਸੌ ਪੰਜ ਲੋਕ ਸਵਾਰ ਸਨ ਤੇ ਬਹੁਤੇ ਪੰਜਾਬੀ ਨੇ। ਇਹਨਾਂ ਨੌਜਵਾਨਾਂ 'ਚ ਕਪੂਰਥਲਾ ਦੇ ਪਿੰਡ ਤਰਫ ਬਹਿਬਲ ਬਹਾਦਰ ਦਾ ਵਸਨੀਕ ਗੁਰਪ੍ਰੀਤ ਸਿੰਘ ਵੀ ਸ਼ਾਮਲ ਹੈ, ਜਿਸ ਤੋਂ ਬਾਅਦ ਪਰਿਵਾਰ ਬਹੁਤ ਜ਼ਿਆਦਾ ਸਦਮੇ 'ਚ ਹੈ।
ਤਰਸੇਮ ਤਰਸੇਮ ਮੇਰਾ ਨਾਂ ਜੀ, ਸੱਜੂ ਵਾਲਾ ਤਰਫ ਬਹਿਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ। ਤੇ ਬਹੁਤ ਬੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਕੋਈ ਕੋਲ ਦਸ ਵੀਹ ਪੰਜਾਹ ਕੇ ਕੋਲ ਲੈ ਡੰਗਰ ਉਹ ਵੇਚੇ ਦੋ ਮੱਝਾਂ ਵਾਹ ਹਮਾਰੇ।
ਕੋਈ ਡੰਗਰ ਪਸ਼ੂ ਵੇਚ ਹੁਣ ਹੀ ਪਤਾ ਲੱਗਾ ਵੀ ਆਹ ਗੱਲ ਹੋਈ।
ਏਜੰਟ ਦਾ ਸਾਨੂੰ ਕੋਈ ਪਤਾ ਨਹੀਂ, ਲੁਧਿਆਣੇ ਸਾਈਡ ਤੋਂ ਦੱਸਦੇ ਸੀ ਤੇ ਪੰਤਾਲੀ ਲੱਖ ਰੁਪਏ ਲਾਗੇ ਬੰਨੇ ਸਾਡੇ ਲੱਗ ਗਿਆ। ਹਾਲਾਤ ਇਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਲਿਆ ਲੱਖ ਦੋ ਲੱਖ ਕੇ, ਭੈਣ ਭਰਾ ਕੋਲ, ਕਈ ਯਾਰੀ ਦੋਸਤੀ ਉਹਦੀ ਯਾਰੀ ਸੀ ਬਾਬਾ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਪਰੇ ਕੋਈ ਮਕਾਨ ਗਹਿਣੇ ਰੱਖਿਆ ਜੀ, ਇੱਦਾਂ ਕਰਕੇ ਪੈਸੇ ਇਕੱਠੇ ਕੀਤੇ। ਮੰਗ ਇਹੀ ਕਰਦੇ ਆ ਵੀ ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਤੇ ਸਾਡੀ ਕਿਤੇ ਕਿਰਪਾ ਕਰੇ। ਅਸੀਂ ਨੰਗ ਹੋ ਗਏ, ਮਕਾਨ ਵੀ ਗਿਆ, ਸਾਡੇ ਕੋਲ ਪੈਸੇ ਦੇ ਹੋਣੇ ਤੇ ਮਕਾਨ ਤੋਂ ਕੱਢੂਗਾ ਅਗਲਾ।
ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮ- ਵਾਪਸ ਆਊਗਾ ਜਾਂ ਕਿੱਦਾਂ ਆਊ। ਅਸੀਂ ਤਾਂ ਸਾਨੂੰ ਗਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ, ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਆਖਿਆ ਵੀ ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਜੂ, ਪਰ ਆ ਤੁਹਾਡੇ ਕੋਲ ਪਤਾ ਲੱਗਾ ਸਾਨੂੰ ਵੀ ਮਤਲਬ ਆ ਰਿਹਾ। ਮਹਾਰਾਜ ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ, ਕੋਈ ਹਾਲਤ ਨਹੀਂ ਰਹੀ। ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ। ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ।
ਅੱਛਾ ਜੀ।
ਤੁਸੀਂ ਦੱਸੋ ਵੀ ਚਾਰ ਪੰਜ ਸੌ ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਬੰਦਾ? ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊਗਾ? ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ? ਕੋਈ ਵਾਹ ਨਹੀਂ ਜੀ ਕਿਸੇ ਬੰਨੇ। ਨਹੀਂ ਤਾਂ ਧੱਕੇ ਖਾਣ ਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਟੀ ਦਾ ਜੁਗਾੜ ਹੋਵੇ। ਰਿਸ਼ਤੇਦਾਰਾਂ ਨੇ ਵੱਖ ਕਹਿਣਾ ਪੈਸੇ ਮੋੜ, ਜਿਹਦੇ ਕੋਲ ਮੰਗਾ ਇੰਨਾ ਰੁਪਈਆ ਚੱਕਿਆ ਵਾ, ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦਿਓ ਜਾਂ ਪੈਸੇ ਦਿਓ। ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਮਦਦ ਕਰ ਜਾਵੇ ਤਾਂ ਮਾੜੀ ਮੋਟੀ ਤੇ ਚਲੋ ਅਸੀਂ ਮਤਲਬ ਮਾੜੇ ਮੋਟੇ ਰੋਟੀ ਖਾਂਦੇ ਰਹਿ ਜਾਂਗੇ।
ਪਰਿਵਾਰ ਦਾ ਕਹਿਣਾ ਹੈ ਕਿ ਗੁਰਪ੍ਰੀਤ ਘਰ ਦੇ ਹਾਲਾਤ ਸੁਧਾਰਨ ਦਾ ਸੁਪਨਾ ਲੈ ਕੇ ਵਿਦੇਸ਼ ਗਿਆ ਸੀ, ਪਰ ਹੁਣ ਡਿਪੋਰਟ ਹੋਣ ਨਾਲ ਉਸਦੇ ਸਾਰੇ ਸੁਪਨੇ ਟੁੱਟ ਗਏ ਨੇ। Bureau report, G K R T V.